ਉਹਨੂੰ ਕਰਦੇ ਨਵਜੋਤ ਵਾਲੇ ਦੇ ਕਰਦੇ ਨੇ, ਉਹ ਤਾਂ ਆਪੇ ਕਰਾ ਲਓ। ਆ ਜਾ।
ਅਨੰਦਪੁਰ ਸਾਹਿਬ ਦੇ ਵਿੱਚ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰ ਦੀ ਚਹਿਲ ਪਹਿਲ। ਵਾਹ ਜੀ ਵਾਹ, ਕਿੰਨਾ ਸੋਹਣਾ ਬਾਜ਼ਾਰ ਭਰਿਆ ਹੋਇਆ। ਜਿਵੇਂ ਸੰਸਾਰ ਸੋਹਣਾ ਹੈ ਨਾ, ਉਵੇਂ ਹੀ ਪਰਮਾਤਮਾ ਦਾ ਨਾਮ ਜਪਣਾ ਵੀ ਬੜਾ ਸੋਹਣਾ ਲੱਗਦਾ ਹੈ। ਤੇ ਅਨੰਦਪੁਰ ਸਾਹਿਬ ਦੀ ਧਰਤੀ ਦੀਆਂ ਰੌਣਕਾਂ ਦੇਖੋ, ਸਾਹਮਣੇ ਗੁਰਦੁਆਰਾ ਰਵਿਦਾਸ। ਵੇਖੋ ਜੀ ਅਨੰਦਪੁਰ ਸਾਹਿਬ ਦੀ ਰੌਣਕ ਦੇਖੋ। ਤੁਹਾਨੂੰ ਅੱਜ ਅਨੰਦਪੁਰ ਸਾਹਿਬ ਦਿਖਾ ਰਹੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਹੋਰ ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਮਹਾਰਾਜ ਠੀਕ ਹੋ? ਅਨੰਦਪੁਰ ਸਾਹਿਬ ਦਿਖਾ ਦਈਏ ਮਾੜਾ ਜਿਹਾ ਅੱਜ ਰੌਣਕ ਮੇਲਾ ਜਿਹਾ। ਆਸ਼ੂ ਜੀ ਬੈਠੇ ਆ ਨਾ।
ਆਜੋ ਰੱਖੜੀਆਂ ਵਾਲੇ।
ਹਾਂ, ਅੱਜ ਰੱਖੜੀ ਬਹੁਤ ਸੋਹਣੀ ਰੌਣਕ ਲੱਗੀ ਬਾਜ਼ਾਰ 'ਚ।
ਆਜੋ।
ਨਹੀਂ, ਮੈਂ ਥੋੜੇ ਜਿਹੇ ਸੂਟ ਜਿਹੇ ਖਰੀਦਣੇ ਸੀਗੇ, ਚੋਲੇ ਆਪਣੇ ਵਾਸਤੇ। ਠੀਕ ਹੈ। ਮੈਂ ਕਿਹਾ ਦਿਖਾ ਦਈਏ ਅਨੰਦਪੁਰ ਸਾਹਿਬ ਦੀ ਰੌਣਕ। ਪਵਨ ਭਾਜੀ ਕਿੱਧਰ ਹੈ? ਦੂਜੇ ਸ਼ੇਪ ਭਾਜੀ। ਅੱਛਾ ਚਲੋ, ਚੋਲਿਆਂ ਦੇ ਕੱਪੜੇ ਉੱਪਰ ਹੈਗੇ ਨਾ ਵਧੀਆ।